ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਆ। ਤੇ ਸ਼ਾਮ ਦੇ ਜਿਹੜੇ ਹੈਗੇ ਆ ਛੇ ਵੱਜ ਗਏ। ਮੈਂ ਕਿਹਾ ਤੁਹਾਡੇ ਨਾਲ ਮਤਲਬ ਮੈਂ ਕਿਹਾ ਵਲੌਗ ਸ਼ੂਟ ਕਰ ਲਵਾਂ। ਤੇ ਮੈਂ ਨਾ ਕੱਲ੍ਹ ਹੀ ਵਿਹੜਾ ਧੋਇਆ ਸੀਗਾ, ਵੈਸੇ ਤਾਂ ਸਾਰਾ ਹੀ, ਥੋੜਾ ਜਿਹਾ ਮੀਂਹ ਪਿਆ ਸੀਗਾ, ਥੋੜਾ ਜਿਹਾ ਹੀ ਪਿਆ, ਜ਼ਿਆਦਾ ਨਹੀਂ ਪਿਆ, ਔਰ ਸਾਰਾ ਹੀ ਜਿਹੜਾ ਹੈਗਾ ਉਹ ਗੰਦਾ ਹੋ ਗਿਆ, ਪੱਤੇ ਪੱਤੇ ਜਿਹੇ ਹੋ ਗਏ ਨੇ। ਤੇ ਮੈਂ ਕਿਹਾ ਚਲੋ ਸਾਫ ਸਫਾਈ ਕਰਦੇ ਤੇ ਤੁਹਾਡੇ ਨਾਲ ਵਲੌਗ ਸ਼ੇਅਰ ਕਰਦੇ ਹਾਂ। ਠੀਕ ਹੈ ਜੀ, ਮੈਂ ਝਾੜੂ ਮਾਰ ਲੈਂਦੀ ਹਾਂ। ਨਾ ਮਾਰਦੀ ਪਈ ਸੀ, ਫਿਰ ਮੈਨੂੰ ਚੇਤਾ ਆ ਗਿਆ ਕਿ ਵਲੌਗ ਹੀ ਸ਼ੁਰੂ ਕਰ ਲਵਾਂ, ਕਿਉਂਕਿ ਕਿੰਨੇ ਦਿਨਾਂ ਤੋਂ ਨਾ ਵਲੌਗ ਜਿਹੜਾ ਹੈਗਾ ਬਿਲਕੁਲ ਨਹੀਂ ਬਣਾਇਆ ਮੈਂ। ਮੈਂ ਕਿਹਾ ਚਲੋ ਹੁਣ ਬਣਾ ਲੈਂਦੇ ਆ।
ਸਟਾਰਟ।
ਇੱਧਰ ਨੂੰ ਬਸ ਇੱਥੇ ਜਿਹੜੀ ਹੈਗੀ ਹੈ ਮੈਂ ਚੰਗੀ ਤਰ੍ਹਾਂ ਹੈ ਨਾ ਸਾਫ਼ ਸਫਾਈ ਕਰਨ ਲੱਗ ਗਈ ਸੀਗੀ। ਤੁਹਾਨੂੰ ਪਤਾ ਹੀ ਹੈ ਹੈ ਨਾ ਕਿ ਪੱਤੇ ਬਹੁਤ ਜ਼ਿਆਦਾ ਝੜਦੇ ਨੇ ਹੈ ਨਾ। ਜਿਹੜਾ ਮਤਲਬ ਇਹ ਵਾਲਾ ਬਾਹਰਲਾ ਵਿਹੜਾ, ਇਹ ਤਾਂ ਰੋਜ਼ ਹੀ ਸਫਾਈ ਮੰਗਦਾ, ਬਟ ਰੋਜ਼ ਤਾਂ ਮੈਂ ਚਲੋ ਕਰਦੀ ਨਹੀਂ ਹੈਗੀ, ਦੂਜੇ ਤੀਜੇ ਦਿਨ ਕਰ ਦਿੰਦੀ ਹੁੰਦੀ ਹਾਂ ਜਦੋਂ ਮੈਨੂੰ ਲੱਗਦਾ ਕਿ ਹੈ ਨਾ ਹੁਣ ਇਹ ਗੰਦਾ ਹੋ ਗਿਆ। ਵੈਸੇ ਕੱਲ੍ਹ ਮੈਂ ਧੋ ਦਿੱਤਾ ਸੀਗਾ, ਧੋਣ ਤੋਂ ਬਾਅਦ ਫਿਰ ਅੱਜ ਹਨੇਰੀ ਨੂੰ ਹੀ ਮੀਂਹ ਮੂੰਹ ਜਿਹਾ ਲੱਗਿਆ, ਤਾਂ ਕਰਕੇ ਨਾ ਬਹੁਤ ਜ਼ਿਆਦਾ ਗੰਦਾ ਹੋ ਗਿਆ ਸੀਗਾ। ਫਿਰ ਮੈਂ ਝਾੜੂ ਹੀ ਮਾਰ ਦਿੱਤਾ ਸੀਗਾ। ਕੱਲ੍ਹ ਨੂੰ ਮੀਂਹ ਵੀ ਦੱਸਿਆ ਹੋਇਆ, ਮੀਂਹ ਤਾਂ ਅੱਜ ਵੀ ਪਿਆ ਸੀਗਾ, ਮੀਂਹ ਵੀ ਕੱਲ੍ਹ ਨੂੰ ਦੱਸਿਆ ਹੋਇਆ ਅਤੇ ਕੱਲ੍ਹ ਨੂੰ ਦੇਖਦੀ ਹਾਂ।
ਜਿਹੜਾ ਇੱਧਰ ਝਾੜੂ ਝੂੜੂ ਮਾਰ ਲਿਆ, ਹੁਣ ਥੋੜੀ ਦੇਰ ਤੱਕ ਸੈਰ ਵਗੈਰਾ ਕਰਾਂਗੇ। ਹੁਣ ਤਾਂ ਜੈਸਮੀਨ ਮੈਨੂੰ ਪਾਣੀ ਪਿਲਾਊਗੀ ਠੰਡਾ ਜਿਹਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ। ਤੁਹਾਡੇ ਵੀ ਹੋ ਗਈ ਹੋਣੀ ਹੈ, ਬਹੁਤ ਜ਼ਿਆਦਾ ਗਰਮੀ ਹੈ।
ਇੱਥੇ ਨਾ ਬਾਅਦ ਵਿੱਚ ਮੇਰੇ ਤੋਂ ਵੀਡੀਓ ਨਹੀਂ ਬਣੀ ਸੀਗੀ, ਇਹ ਅਗਲੇ ਦਿਨ ਦੀ ਵੀਡੀਓ ਹੈ, ਮਾਰਨਿੰਗ ਦੀ ਸਾਢੇ ਛੇ ਵਜੇ ਦੀ। ਮੈਂ ਉੱਠ ਤਾਂ ਛੇ ਵਜੇ ਗਈ ਸੀਗੀ, ਮਤਲਬ ਸਵਾ ਕੁ ਛੇ ਵਜੇ ਦੀ ਹੈ ਇਹ ਵਾਲੀ ਵੀਡੀਓ। ਅਤੇ ਮੈਂ ਨਾ ਚਾਹ ਰੱਖ ਦਿੱਤੀ ਸੀਗੀ ਇੱਕ ਪਾਸੇ, ਅਤੇ ਉਸ ਤੋਂ ਬਾਅਦ ਮੈਂ ਅੱਜ ਬਣਾਉਣੇ ਸੀਗੇ ਚਾਵਲ। ਗੱਗੂ ਨੇ ਅੱਜ ਜਾਣਾ ਸੀਗਾ ਫਸਟ ਟਾਈਮ ਸਕੂਲ, ਮਤਲਬ ਕਿ ਛੇਵੀਂ ਕਲਾਸ 'ਚ ਅੱਜ ਉਹਦਾ ਪਹਿਲਾ ਦਿਨ ਸੀਗਾ। ਇਸ ਕਰਕੇ ਮੈਂ ਉਹਨੂੰ ਪੁੱਛਿਆ ਸੀਗਾ ਕਿ ਕੀ ਖਾਣਾ ਹੈ ਤੂੰ, ਕਹਿੰਦਾ ਮੰਮਾ ਮੈਂ ਚਾਵਲ ਖਾਣੇ ਨੇ। ਇਸ ਕਰਕੇ ਮੈਂ ਉਹਨੂੰ ਨਾ ਨਮਕੀਨ ਚਾਵਲ ਹੈਗੇ ਆ ਜਿਹੜੇ ਉਹ ਬਣਾਉਣ ਲੱਗੀ ਸੀਗੀ। ਇੱਥੇ ਮੈਂ ਨੀਚੇ ਤੋਂ ਨਾ ਆਲੂ ਔਰ ਪਿਆਜ਼ ਚੱਕਦੀ ਪਈ ਸੀ। ਸਿੰਪਲ ਚਾਵਲ ਬਣਾਉਣੇ ਨੇ, ਨਮਕੀਨ ਆਲੂ ਔਰ ਪਿਆਜ਼ ਪਾ ਕੇ। ਠੀਕ ਹੈ ਜੀ, ਇਹਦੀ ਰੈਸਿਪੀ ਵੀ ਮੈਂ ਤੁਹਾਡੇ ਨਾਲ ਨਾਲ ਦੀ ਨਾਲ ਹੀ ਸ਼ੇਅਰ ਕਰ ਦੇਣੀ ਹੈ ਅਤੇ ਤੁਸੀਂ ਵੀ ਦੇਖ ਲਿਓ ਕਿ ਮੈਂ ਕਿਵੇਂ ਬਣਾਉਂਦੀ ਹਾਂ। ਮੈਂ ਨਾ ਕਾਫੀ ਦਿਨਾਂ ਤੋਂ ਜਿਹੜਾ ਵਲੋਗ ਹੈਗਾ ਉਹ ਨਹੀਂ ਬਣਾਇਆ ਸੀਗਾ, ਕਿਉਂਕਿ ਮੇਰੇ ਨਾ ਪਿੰਡ ਦੇ ਜਿਹੜੇ ਕੁਛ ਗੇੜੇ ਲੱਗਦੇ ਪਏ ਸੀਗੇ। ਮੈਂ ਨਾ ਉੱਥੇ ਮੱਥਾ ਟੇਕਣ ਜਾਂਦੀ ਸੀਗੀ ਵੀਰਵਾਰ ਨੂੰ, ਅਤੇ ਫਿਰ ਮੈਨੂੰ ਟਾਈਮ ਮਤਲਬ ਕਿ ਮੇਰਾ ਕੁਛ ਮਨ ਵੀ ਥੋੜ੍ਹਾ ਜਿਹਾ ਖਰਾਬ ਹੀ ਚੱਲਦਾ ਪਿਆ ਸੀਗਾ, ਡਾਵਾਂ ਡੋਲ ਜਿਹਾ ਹੀ ਸੀਗਾ। ਇਸ ਕਰਕੇ ਜਿਹੜੇ ਵਲੋਗ ਹੈਗੇ ਆ ਉਹ ਨਹੀਂ ਬਣਦੇ ਪਏ ਸੀਗੇ ਅਤੇ ਮੈਂ ਲਾਈਵ ਵੀ ਬਹੁਤ ਘੱਟ ਆਈ ਹਾਂ, ਮਤਲਬ ਇਹ ਲਾ ਲਓ ਲਾਈਵ ਤਾਂ ਮੈਂ ਆਈ ਹੋਈ ਨਹੀਂ ਹੈਗੀ।
ਕੋਸ਼ਿਸ਼ ਕਰੂੰਗੀ ਕਿ ਲਾਈਵ ਤੋਂ ਬਿਨਾਂ ਹੀ ਜਿਹੜਾ ਮੇਰਾ ਵਾਚ ਟਾਈਮ ਹੈ ਉਹ ਪੂਰਾ ਹੋ ਜਾਵੇ। ਜੇ ਤੁਸੀਂ ਸਪੋਰਟ ਕਰੋਗੇ ਤਾਂ ਬਹੁਤ ਛੇਤੀ ਜਿਹੜਾ ਹੈਗਾ ਮੇਰਾ ਵਾਚ ਟਾਈਮ ਪੂਰਾ ਹੋ ਜਾਊਗਾ। ਵੈਸੇ ਮੈਂ ਨਾਈਟ ਦੀ ਹੈ ਨਾ ਲਾਈਵ ਲਾ ਕੇ ਵੀ ਰੱਖ ਰੱਖੂੰਗੀ, ਕੋਸ਼ਿਸ਼ ਤਾਂ ਮੈਂ ਕਰੂੰਗੀ। ਜਿੱਦਾਂ ਕਿ ਮੇਰੇ ਫੋਨ ਦਾ ਜਿਹੜਾ ਚਾਰਜਰ ਹੈਗਾ ਨਾ ਖਰਾਬ ਹੋਇਆ ਹੋਇਆ, ਇਹਨਾਂ ਦੇ ਚਾਰਜਰ ਨਾਲ ਮੈਨੂੰ ਲਗਾਉਣਾ ਪੈਂਦਾ, ਫਿਰ ਇਹਨਾਂ ਦੇ ਫੋਨ ਦੀ ਬੈਟਰੀ ਲੋ ਹੋ ਜਾਂਦੀ ਰਾਤ ਨੂੰ। ਮੈਂ ਇਹਨਾਂ ਦੇ ਫੋਨ ਤੋਂ ਨਾ ਚਾਰਜ ਲਾ ਦਿੰਦੀ ਹੁੰਦੀ ਹਾਂ। ਜੇ ਮੈਂ ਇਹਨਾਂ ਦਾ ਫੋਨ ਵੀ ਆਪਣੇ ਫੋ ਲਾਈਵ 'ਚ ਔਨ ਰੱਖਾਂ ਤਾਂ ਇਹਨਾਂ ਦਾ ਫੋਨ ਬੰਦ ਹੋ ਜਾਊਗਾ, ਫਿਰ ਤੁਹਾਨੂੰ ਪਤਾ ਹੀ ਹੈ ਵਾਚ ਟਾਈਮ ਨਹੀਂ ਮਿਲੂਗਾ। ਇਹ ਮੈਨੂੰ ਰੋਜ਼ ਕਹਿ ਦਿੰਦੇ ਨੇ ਕਿ ਵਲੋਗ ਬਣਾ ਲੈ, ਤੂੰ ਪਾਉਂਦੀ ਹੋਈ ਨਹੀਂ ਹੈਗੀ, ਬਣਾ ਲੈ ਬਣਾ ਲੈ, ਬਟ ਮੇਰਾ ਨਾ ਜੀ ਜਿਹਾ ਨਹੀਂ ਸੀ ਕਰਦਾ। ਚਲੋ ਮੈਂ ਕਿਹਾ ਹੁਣ ਜਿਹੜੀ ਵਲੋਗ ਦੀ ਹੈਗੀ ਆ ਉਹ ਸਟਾਰਟਿੰਗ ਹੈ ਨਾ ਕਰ ਦੇਵਾਂ, ਅਤੇ ਹੁਣ ਡੇਲੀ ਵਲੋਗ ਆਇਆ ਕਰੂੰਗੀ। ਜਿੱਦਾਂ ਕੱਲ੍ਹ ਮੈਂ ਉਹ ਪਾਇਆ ਸੀਗਾ ਕਿ ਸਕੂਲ ਵਾਲਿਆਂ ਨੇ ਬਹੁਤ ਲੁੱਟ ਮਚਾਈ ਹੋਈ ਆ ਹੈ ਨਾ, ਅਤੇ ਅੱਜ ਮੈਂ ਇਹ ਵਾਲਾ ਪਾ ਦੂੰਗੀ। ਕੱਲ੍ਹ ਵਾਸਤੇ ਕੋਈ ਹੋਰ ਦੇਖਦੇ ਹਾਂ, ਮੈਂ ਰੈਸਿਪੀ ਵਗੈਰਾ ਬਣਾਉਂਗੀ ਕੱਲ੍ਹ ਕੱਲ੍ਹ ਲਈ ਤਾਂ। ਅਤੇ ਹੋਪ ਕਿ ਤੁਸੀਂ ਨਾ ਮੇਰੇ ਵਲੋਗਸ ਨੂੰ ਬਹੁਤ ਪਿਆਰ ਦਿਓਗੇ। ਅਤੇ ਇੱਥੇ ਜਿਹੜਾ ਮੈਂ ਆਲੂ ਪਿਆਜ਼ ਹੈਗੀ ਆ ਉਹ ਕੱਟਣ ਲੱਗ ਗਈ ਸੀਗੀ, ਅਤੇ ਚਾਹ ਵੀ ਮੈਂ ਇੱਕ ਸਾਈਡ ਰੱਖੀ ਹੋਈ ਆ ਛੋਟੇ ਗੈਸ 'ਤੇ, ਉਹ ਹੌਲੀ ਹੌਲੀ ਚੱਲਦਾ ਹੈ ਨਾ, ਇਸ ਕਰਕੇ ਹਜੇ ਉਹ ਹੋਈ ਨਹੀਂ ਸੀਗੀ, ਰਿੱਝੀ ਨਹੀਂ ਸੀਗੀ ਪਈ। ਅਤੇ ਬਸ ਫਿਰ ਮੈਂ ਜਿਹੜੇ ਆਲੂ ਧੋ ਲਏ ਸੀਗੇ ਪਹਿਲਾਂ ਹੀ, ਬਾਅਦ ਵਿੱਚ ਜਦੋਂ ਬਣਾਉਂਗੀ ਉਦੋਂ ਵੀ ਧੋ ਲੂੰਗੀ, ਠੀਕ ਹੈ ਜੀ। ਅਤੇ ਇੱਥੇ ਮੈਂ ਨਾ ਬਸ ਹੁਣ ਆਪਣਾ ਕੁੱਕਰ ਜਿਹੜਾ ਹੈਗਾ ਚਾੜ ਦਿੱਤਾ ਹੈ, ਅਤੇ ਰੈਸਿਪੀ ਮੈਂ ਨਾਲ ਦੀ ਨਾਲ ਹੀ ਦੱਸ ਦੇਵਾਂਗੀ ਕਿ ਮੈਂ ਕਿਵੇਂ ਕਿਵੇਂ ਜਿਹੜੇ ਹੈਗੇ ਆ chawal ਬਣਾਏ ਆ, ਠੀਕ ਹੈ ਜੀ। ਇੱਕ ਕੜਛੀ ਆਪਾਂ ਨੇ ਤੇਲ ਦੀ ਪਾ ਲਈ ਹੈ।
ਹਾਂਜੀ, ਇੱਥੇ ਨਾ ਮੈਂ ਕੁੱਕਰ ਰੱਖ ਦਿੱਤਾ ਸੀਗਾ ਗੈਸ 'ਤੇ, ਠੀਕ ਹੈ ਜੀ, ਕਿਉਂਕਿ ਅੱਜ ਮੈਂ ਬਣਾਉਂਗੀ chawal ਆਲੂ ਪਿਆਜ਼ ਵਾਲੇ। ਤੇ ਚਾਹ 'ਚ ਪਾ ਦਿੱਤਾ ਦੁੱਧ, ਠੀਕ ਹੈ ਜੀ। ਤੇ ਤੇਲ ਮੈਂ ਇੱਕ ਕੜਛੀ ਜਿਹੜੀ ਹੈਗੀ ਆ ਉਹ ਪਾ ਲਈ ਹੈ, ਤੇ ਹੁਣ ਆਪਾਂ ਪਾਵਾਂਗੇ ਜੀਰਾ, ਠੀਕ ਹੈ ਜੀ, ਕਿਉਂਕਿ ਤੇਲ ਸਾਡਾ ਹੋ ਗਿਆ ਗਰਮ। ਇੱਕ ਚਮਚ ਜੀਰੇ ਦਾ ਪਾ ਦਾਂਗੇ। ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨ ਕੇ, ਤੇਲ ਗਰਮ ਸੀਗਾ, ਜੀਰਾ ਤਾਂ ਸਾਡਾ ਹੋ ਗਿਆ ਗਰਮ, ਤੇ ਹੁਣ ਅਸੀਂ ਪਾ ਲਾਂਗੇ ਪਿਆਜ਼। ਪਿਆਜ਼ ਨੂੰ ਅਸੀਂ ਗੋਲਡਨ ਬਰਾਊਨ ਹੋਣ ਦੇਵਾਂਗੇ। ਇੰਨੇ ਅਸੀਂ ਜਿਹੜੇ ਹੈਗੇ ਆ ਟਮਾਟਰ ਕੱਟ ਲਾਂਗੇ। ਦੋ ਟਮਾਟਰ ਲਏ ਨੇ ਮੈਂ ਸਮੋਲ ਸਾਈਜ਼ ਦੇ, ਕਿਉਂਕਿ ਮੇਰੇ ਕੋਲ ਇਹੀ ਪਏ ਸੀਗੇ। ਪਿਆਜ਼ ਸਾਡਾ ਜਿਹੜਾ ਹੈਗਾ ਗੋਲਡਨ ਬਰਾਊਨ ਹੋ ਗਿਆ, ਹੁਣ ਅਸੀਂ ਪਾ ਦਾਂਗੇ ਟਮਾਟਰ, ਠੀਕ ਹੈ ਜੀ।
ਤੇ ਹੁਣ ਅਸੀਂ ਮਿਰਚਾਂ ਵੀ ਪਾ ਦਾਂਗੇ। ਤੇ ਅਸੀਂ ਨਮਕ ਹੁਣੀ ਐਡ ਕਰ ਦਾਂਗੇ, ਕਿਉਂਕਿ ਇਹਦੇ ਨਾਲ ਕੀ ਹੈ ਕਿ ਸਾਡਾ ਜਿਹੜਾ ਮਸਾਲਾ ਹੈ ਉਹ ਬਹੁਤ ਹੀ ਛੇਤੀ ਜਿਹੜਾ ਹੈਗਾ ਭੁੰਨ ਹੋ ਜਾਂਦਾ। ਠੀਕ ਹੈ ਜੀ। ਹੁਣ ਅਸੀਂ ਨਮਕ ਐਡ ਕਰ ਦਾਂਗੇ ਇੱਕ ਚਮਚ। ਠੀਕ ਹੈ ਜੀ, ਥੋੜ੍ਹਾ ਜਿਹਾ ਹੋਰ ਪਾ ਦਾਂਗੇ। ਤੇ ਅਸੀਂ ਨਾ ਢੱਕਣ ਜਿਹੜਾ ਦੇ ਦਾਂਗੇ ਦੋ ਮਿੰਟ ਲਈ। ਇਹਦੇ ਨਾਲ ਸਾਡਾ ਮਸਾਲਾ ਹੈ ਬਹੁਤ ਛੇਤੀ ਜਿਹੜਾ ਹੈਗਾ ਭੁੰਨ ਹੋ ਜਾਊਗਾ। ਠੀਕ ਹੈ ਜੀ। ਮਸਾਲਾ ਜਿਹੜਾ ਹੈਗਾ ਸਾਡਾ ਭੁੰਨ ਹੋ ਗਿਆ ਜੀ। ਠੀਕ ਹੈ ਜੀ। ਹੁਣ ਅਸੀਂ ਹਲਦੀ ਐਡ ਕਰਾਂਗੇ। ਹੁਣ ਆਪਾਂ ਹਲਦੀ ਐਡ ਕਰ ਲਾਂਗੇ। ਠੀਕ ਹੈ ਜੀ। ਅੱਧਾ ਚਮਚ ਅਸੀਂ ਜਿਹੜਾ ਹੈਗਾ ਹਲਦੀ ਦਾ ਪਾਵਾਂਗੇ, ਸਿਰਫ ਅੱਧਾ ਚਮਚ ਹੀ ਪਾਵਾਂਗੇ। ਤੇ ਅਸੀਂ ਵਿੱਚ ਆਲੂ ਐਡ ਕਰ ਦਾਂਗੇ। ਠੀਕ ਹੈ ਜੀ। ਜਿਹੜੀ ਆਹ ਵਾਲੀ ਕੌਲੀ ਹੈਗੀ ਹੈ, ਇਹ ਮੈਂ ਜਿਹੜੀ ਡੇਢ ਕੌਲੀ ਹੈਗੀ ਹੈ ਚਾਵਲਾਂ ਦੀ ਲਈ ਹੈ ਜੀ। ਠੀਕ ਹੈ ਜੀ। ਕੁਛ ਚਾਵਲ ਮੈਂ ਧੋ ਕੇ ਰੱਖ ਲਏ ਸੀ ਤੇ ਹੁਣ ਅਸੀਂ ਚਾਵਲ ਐਡ ਕਰ ਦਾਂਗੇ। ਠੀਕ ਹੈ ਜੀ। ਹੁਣ ਇਹੀ ਜਿਹੜੀ ਕੌਲੀ ਹੈ ਹਨ ਜੀ, ਇਹ ਡੇਢ ਕੌਲੀ ਅਸੀਂ ਚਾਵਲਾਂ ਦੀ ਲਈ ਹੈ ਤੇ ਅਸੀਂ ਤਿੰਨ ਕੌਲੀਆਂ ਜਿਹੜੀਆਂ ਹੈਗੀਆਂ ਪਾਣੀ ਦੀਆਂ ਪਾਣੀਆਂ ਨੇ। ਠੀਕ ਹੈ ਜੀ। ਤੇ ਅਸੀਂ ਪਾਣੀ ਐਡ ਕਰ ਦਾਂਗੇ। ਮੈਂ ਤਿੰਨ ਕੌਲੀਆਂ ਨਾਪ ਲਈਆਂ ਨੇ। ਤੇ ਹੁਣ ਅਸੀਂ ਕੁੱਕਰ ਦਾ ਜਿਹੜਾ ਢੱਕਣ ਹੈਗਾ ਉਹ ਲਗਾ ਦੇਵਾਂਗੇ। ਹੁਣ ਅਸੀਂ ਇਹਨੂੰ ਤਿੰਨ ਸੀਟੀਆਂ ਲਗਾ ਲਾਂਗੇ। ਠੀਕ ਹੈ ਜੀ, ਤਿੰਨ ਜਾਂ ਚਾਰ ਸੀਟੀਆਂ। ਚਾਵਲ ਤੁਸੀਂ ਦੇਖ ਸਕਦੇ ਹੋ ਜਿਹੜੇ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ। ਫੋਨ 'ਚ ਨਾ ਕਲਰ ਥੋੜ੍ਹਾ ਹੋਰ ਆ ਰਿਹਾ, ਪਰ ਬਿਲਕੁਲ ਪ੍ਰੋਪਰ ਜਿਹੜਾ ਹੈਗਾ ਉਹ ਕਲਰ ਆਇਆ ਚਾਵਲਾਂ ਦਾ। ਤੇ ਹੁਣ ਹਜੇ ਟਾਈਮ ਬਹੁਤ ਪਿਆ, ਗੱਗੂ ਨੂੰ ਜਾਂ ਨੂੰ ਤਿਆਰ ਕਰ ਲੈਂਦੇ ਹਾਂ। ਤੇ ਚਾਵਲ ਸਾਡੇ ਜਿਹੜੇ ਬਣ ਕੇ ਤਿਆਰ ਹੋ ਗਏ ਨੇ। ਤੁਸੀਂ ਵੀ ਟਰਾਈ ਕਰਿਓ ਸਿੰਪਲ ਚਾਵਲ ਬੱਚਿਆਂ ਵਾਸਤੇ ਸਕੂਲ ਲਈ।